ਨਹੀਂ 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 ਇਹ ਚੈਲੰਜ ਹੈਗਾ ਅਗਰ ਤੇ ਇਹ ਨਹੀਂ ਬੋਲਰ ਨਹੀਂ ਬੋਲ पाए ਤੇ ਫਿਰ ਇਹਨਾਂ ਨੂੰ ਸੇਵਾ ਕਰਨੀ ਪੈਗੀ ਮੈਨੂੰ ਸਹੀ ਭਾਦੀ ਸੇਵਾ ਰਾਤੀ ਹੋਏਗੀ ਹੋਰ ਮੇਦੀ ਪਾਣੀ ਉਪਰੋਂ ਐ ਵੀ ਇੱਕ ਇੱਕ ਹੋਰ ਵੀ ਐ ਚੀਜ਼ ਹੀ ਹੈ ਐ ਵੀ 100 ਰੁਪਏ دیے ਤੇ ਸਾਸ ਜੀ ਉਹ ਵੀ 100 ਰੁਪਏ دیے ਤੇ ਤੁਸੀਂ ਉਸ ਨੂੰ ਕੀ ਪੀਏ दारू ਪਿਓ ਬਿਊਟੀ ਫਰੀ ਤੋਂ ਡੈਂਡਰ ਤੇ ਰੋਸੇ ਸਾਰਾ ਟਾਈਮ ਤੇ ਮੂੰਹ ਢੱਕਿਆ ਰਿਆ ਇਹਨੇ ਇਹ ਇਹਨਾਂ ਨੂੰ ਇਹਨਾਂ ਨੂੰ ਕਹੋ ਇਹਨਾਂ ਨੂੰ ਲਵਾਉ ਮਾਸ ਨਹੀਂ ਵੈਸੇ ਜਿਹੜੀ ਪਿਛਲੀ ਵਾਰੀ ਇਹ ਇੰਡੀਆ ਤੋਂ ਮਲੇਸ਼ੀਆ ਗਈਆਂ ਸੀ ਇਹ ਰੋਸ ਤੇ ਸਾਰੀ ਇੱਕ ਤੋਂ ਇੱਕ ਸੋਹਣੀਆਂ ਸੋਹਣੀਆਂ ਸੀ ਤੇਰਾ ਇੰਟਰਸਟ ਹੈਗਾ ਕੁੜੀਆਂ ਚ ਵੀ ਹੈਗਾ ਤੇ ਦੱਸ ਦੇ ਕੋਈ ਨਹੀਂ ਮੈਂ ਓਪਨ ਮਾਈਂਡਡ ਮੈਂ ਮੇਰਾ ਨਹੀਂ ਹੈ ਸੰਗਤ ਜੀ ਤੁਹਾਡਾ ਮੈਂ ਤੁਹਾਨੂੰ ਦਰਸ਼ਨ ਕਰਾਣੇ ਸੀ ਮੈਂ ਵਾਈ ਗਰੂ ਵਾਈ ਗਰੂ ਵੀਰ ਜੀ ਅਜੇ ਆਪਾਂ ਜਿਸ ਵਾਰੀ ਗੱਲ ਕਰਨ ਆਏ ਆ ਮੁੱਦਾ ਬੜਾ ਗਹਿਰਾ ਹੈਗਾ ਅਭੀ ਵੀ ਪ੍ਰਬਲਿੰਕ ਕੋ ਰਾਕੀ ਹੈਗੀ ਰੀਡਿੰਗ ਆ ਸਾਡੇ ਹੈੱਡ ਗ੍ਰੈਂਥੀ ਭਾਈ ਰਣਜੀਤ ਸਿੰਘ ਜੀ ਉੱਤੇ ਇਲਜ਼ਾਮ ਲਾ ਰਹੀ ਐ ਤੇ ਉਹ ਕਹਿੰਦੇ ਕਿ ਬਿਬਾ ਬਣੀ ਤੂ ਫਿਰਦੀਆਂ ਸਾਧ ਨਹੀਂ ਆ ਤੇਰੇ ਨਾਲ ਵੀਡੀਓ ਅਟੈਚ ਕਰਦਾ ਮੈਂ ਲਿਪਸਟਿਕਾਂ ਦੂਸਰੀ ਲਾ ਰਹੀ ਹਾਂ ਠੀਕ ਐ ਸਾਡੇ ਜਿਹਾ ਲਿਪਸਟਿਕਾਂ ਲਾਣੇ ਨੇ ਸ਼ਿੰਗਾਰ ਕਰਨਾ ਜਾਂ ਬਾਲ ਮੁੰਨਨੇ ਤਾਂ ਥ੍ਰੈਡਿੰਗ ਕਰਨੀ ਇਹ ਚੀਜ਼ਾਂ ਦਾ ਸਾਡੇ ਪੰਚਚਲਾਉੜ ਹੀ ਨਹੀਂ ਐ ਬੀਬੀ ਤੇਰਾ ਭਾਈ ਸਿਰਫ ਮੋਨਾ ਐ ਕਿਉਂਨੇ ਬਕੀ ਇਸ ਰੱਖੇ ਹੋਏ ਨੇ ਜੇ ਰੱਖੇ ਨੇ ਤਾਂ ਉਹਨੇ ਸਿਰ ਤੇ ਪੱਗ ਨਹੀਂ ਬੰਨੀ ਕਿ ਉਹਦੇ ਕੋਲ ਪੱਗ ਬੰਨਾਂ ਦਾ ਟਾਈਮ ਵੀ ਨਹੀਂ ਸੀਗਾ। ਪਟਕਾ ਪਾਈ ਫਿਰਦਾ ਹੈਗਾ ਪਰ ਇਹ ਨਹੀਂ ਪਤਾ ਸਿਰ ਤੇ ਟੋਪੀ ਹੈ ਕਿ ਪਟਕਾ ਹੈ ਉਹਦੇ। ਬਣਾ ਰਿਹਾ ਉਹ ਗੁਰੂ ਘਰ ਦੇ ਵਿੱਚ ਵੀਡੀਓ। ਉਹਨੂੰ ਕਿਸੇ ਨੇ ਵੀਡੀਓ ਬਣਾਉਣ ਤੋਂ ਰੋਕਿਆ। ਜਦੋਂ ਚੰਗੇ-ਚੰਗੇ ਮੰਤਰੀ ਸੰਤਰੀ ਆਉਂਦੇ ਆ ਉਹ ਤਾਂ ਤੁਸੀਂ ਕਦੇ ਕਿਸੇ ਤੋਂ ਉਂਗਲ ਨਹੀਂ ਚੱਕੀ। ਵੀ ਜਦੋਂ ਕਦੇ ਰਾਹੁਲ ਗਾਂਧੀ ਆ ਗਿਆ ਫਿਰ ਆ ਗਏ। ਉੱਥੇ ਤੇ ਦੂਸਰੇ ਆ ਗਏ। ਇੱਥੇ ਇੰਦਰਾ ਗਾਂਧੀ ਤੱਕ ਆਈ ਸੀਗੀ ਉਹਦਾ ਵੀਡੀਓ ਤੱਕ ਬਣਾਈਆਂ ਸੀ। ਉਹਨਾਂ ਤੱਕ ਜਿਹਦਾ ਅਜੇ ਤੱਕ ਉਂਗਲਾਂ ਨਹੀਂ ਚੱਕ ਸਗੇ। ਅਵੇ ਅੱਜ ਅ ਭਾਈ ਸਾਹਿਬ ਤੇ ਇੱਥੇ ਉਂਗਲ ਚੱਕਦੇ ਪਏ ਹੈਗੇ ਉਹ ਕਿ ਵੀ ਉਹ ਵੀਡੀਓ ਬਣਾ ਰਹੇ ਕਿਸ ਨੂੰ ਕਿਸੇ ਇੱਕ ਬੰਦੇ ਦੀ ਗਲਤੀ ਕਰਕੇ ਮੰਨਿਆ ਕਿ ਕਿਸੇ ਇੱਕ ਅ ਅ ਰੱਬ ਦੇ ਉਸ ਪਾਈ ਨਹੀਂ ਪੁੱਠਾ ਬੋਲਤਾ ਹੋਊਗਾ। ਮੰਨਿਆ ਕਿ ਜੇ ਇੱਕ ਨੇ ਬੋਲਤਾ ਹੋਊਗਾ। ਪਰ ਤੇਰਾ ਭਾਈ ਹੈੱਡ ਗ੍ਰਾਂਥੀ ਨਾਲ ਬੋਲਣ ਦਾ ਤੇਰਾ ਭਾਈ ਸਾਹਿਬ ਨਾਲ ਕੀ ਮਤਲਬ ਹੈਗਾ? ਵੀ ਉਹਨਾਂ ਬਾਰੇ ਤੁਸੀਂ ਪੱਠਾ ਸਿੱਧਾ ਬੋਲੋ। ਬੜੇ ਸੰਗ ਸਮਾਗਮਾਂ ਵਿੱਚ ਵਿਭਾ ਵਿੱਚ ਦੇਖਿਆ ਕਿ ਥਾਪੀਆਂ ਮਾਰ-ਮਾਰ ਕੇ ਖੇਡਾ ਕਰ ਰਹੇ ਹਾਂ ਠੀਕ ਹੈ ਨਾਲ ਦੇ ਰਾਗੀਆਂ ਨਾਲ ਤੇ ਹੋਰਾਂ ਨਾਲ ਪਰ ਇਹ ਚੀਜ਼ ਸੰਗਤ ਦੇਖਦੀ ਹੈ ਤੇ ਉਹਨਾਂ ਦੇ ਬੜਾ ਬੁਰਾ ਅਸਰ ਪੈਂਦਾ ਤੇ ਤੁਸੀਂ ਹੱਥ ਤਨਾ ਸ਼ੇਕ ਹੈਂਡ ਕਰ ਰਹੇ ਹੋ ਤੁਸੀਂ ਹੱਥ ਸੱਤ ਕੇ ਥਾਪੀਆਂ ਮਾਰ ਰਹੇ ਹੋ ਇਹ ਚੀਜ਼ਾਂ ਇੱਕ ਪੜੀ ਲਿਖੀ ਜਿਹੜੀ ਕਹਿੰਦੇ ਜਨਮ ਵੀ ਪਾਰਟੀ ਗਰੰਥੀ ਉਹਨਾਂ ਨੂੰ ਚੰਗੇ ਲੱਗਦੀਆਂ ਸਟੇਜ ਤੇ ਜੇ ਉਹ ਲੱਖਾ ਸੰਗਤ ਦੇ ਦੇਖਦੀ ਹੋਏ ਉਹਨਾਂ ਦੇ ਬੱਚੇ ਹੀ ਬੈਠੇ ਹੁੰਦੇ ਆ ਉਹਨਾਂ ਦੇ ਬੜਾ ਗਲਤ ਅਸਰ ਪੈਂਦਾ ਹੈ ਕਿ ਹਾਂ ਜੀ ਕਿ ਬੀਬੀ ਤਾਂ ਵੀ ਬਗਾਨੇ ਪੁੱਤਾਂ ਨਾਲ ਥਾਪੀਆਂ ਮਾਰ ਕੇ ਛੇ ਘੰਟ ਕਰਦੀ ਫਿਰਦੀ ਆ ਜੇ ਉੱਥੇ ਇੱਕ ਦੂਸਰੇ ਨਾਲ ਤੁਸੀਂ ਹੱਥ ਮਿਲਾ ਰਹੇ ਹੋ ਉਹ ਵੀ ਵੀਡੀਓ ਨਾਲ ਅਟੈਚ ਕਰ ਦਿੰਨੇ ਆ ਠੀਕ ਹੈ ਪਹਿਲਾਂ ਦਾ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਦੂਜਿਆਂ ਦੇ ਉੱਤੇ ਉਂਗਲ ਬਾਹਰ ਚੱਕਣਾ ਠੀਕ ਹੈ ਜੀ ਸਿੱਧੀ ਜੀ ਗੱਲ ਹੈ YouTube ਚੈਨਲ ਤੇ ਤੁਹਾਡੇ ਲਈ ਲਾਈਕਸ ਲੈਣ ਦੇ ਇਹ ਸਾਰੇ ਡਰਾਮੇ ਆ ਠੀਕ ਹੈ ਜੇ ਇਹ ਸਭ ਡਰਾਮੇ ਕਰਨੇ ਇੱਕ ਤਾਂ ਕਾਦੇ ਲਈ ਕਿਉਂਕਿ ਐਡਸ ਨਾਲ ਪੈਸੇ ਮਿਲਣ ਤੇ ਤਾਂ ਕਰਕੇ ਕਿ ਪੈਸੇ ਨਹੀਂ ਚਾਹੀਦੇ ਤਾਂ ਉਹ ਪੈਸੇ ਗੁਰੂ ਘਰ ਨੂੰ ਦਾਨ ਕਰਦੇ ਜਿਹੜੇ YouTube ਤੋਂ ਕਮਾਣੇ ਆ ਉਹ ਦਿਖਾ ਦੇ ਕਿੰਨੇ ਪੈਸੇ ਆਂਦੇ ਆ ਤੇ ਉਹ ਸਾਰੇ ਗੁਰੂ ਘਰ ਨੂੰ ਜ਼ਾਹਰ ਕਰਦੇ ਬੀਬਾ ਜੀ ਸਾਰੀ ਚੀਜ਼ਾਂ ਆ ਅਸੀਂ ਵੀ ਜਾਣਦੇ ਹਾਂ ਇਹ ਸਭ ਡਰਾਮਾ ਤਾਂ ਹੋ ਰਿਹਾ ਕਿ ਜਿਸ ਟਾਈਮ ਇਹ ਕਹਿੰਨੇ ਕਿ 1 ਮਹੀਨੇ ਪਹਿਲਾਂ ਦੀ ਵੀਡੀਓ ਹੈ ਭਾਈ ਤੁਸੀਂ ਕੱਲ ਆ ਕਿਉਂ ਕਿਉਂਕਿ ਜਦੋਂ ਤੁਸੀਂ ਇਹ ਬਣਾਈ ਸੀ ਇਹ ਸਭ ਕੀ ਚੱਲਦਾ ਪਿਆ ਸੀਗਾ ਨਾ ਉਦੋਂ ਦਿੱਲੀ ਦੇ ਵਿੱਚ ਇਲੈਕਸ਼ਨ ਚੱਲ ਰਹੇ ਸੀ ਤੇ ਡਰਾਮਾ ਇਹ ਤੁਸੀਂ ਅੱਜ ਕਰ ਰਹੇ ਹੋ ਕਿਉਂ ਕਰ ਰਹੇ ਇਹਦਾ ਵੀ ਦੱਸ ਦੋ ਜੇ ਸਾਡੇ ਤੁਸੀਂ 15 ਮਿੰਟ ਤੋਂ ਵੱਧ ਤੁਸੀਂ ਕਹਿਨੇ ਰੱਡੀ ਭਾਈ ਸਾਹਿਬ ਨਾਲ ਗੱਲ ਹੋਈ ਹੈ ਭਾਈ ਸਾਹਿਬ ਤੁਹਾਨੂੰ ਬੇਟਾ ਬੇਟਾ ਕਹਿ ਰਹੇ ਆ ਤੇ ਤੁਸੀਂ ਤੇ ਤੁਹਾਡਾ ਭਾਈ ਭਾਈ ਸਾਹਿਬ ਨੂੰ ਤੂੰ ਤੂੰ ਕਰਕੇ ਬੋਲ ਰਹੇ ਹੋ ਤੁਹਾਨੂੰ ਹੈੱਡ ਗ੍ਰੰਥੀ ਨਾਲ ਗੱਲ ਕਰਨ ਦੀ ਅਕਲ ਨਹੀਂ ਹੈੱਡ ਗ੍ਰੰਥੀ ਗੁਰੂ ਸਾਹਿਬ ਦਾ ਵਜੀਰ ਹੁੰਦਾ ਗੁਰੂ ਮਹਾਰਾਜ ਦਾ ਤੇ ਤੁਸੀਂ ਅੱਜ ਤੱਕ ਕਥਾ ਕਰਨ ਦੇ ਥਾਂ ਤੇ ਕਹਿੰਦਾ ਕਥਾ ਕਰਨੀ ਹੈ ਤਲਵਾਰ ਦੀ ਧਾਰ ਨੂੰ ਕਰੋਗੇ ਕਿ ਦਿਲਾਂ ਨੂੰ ਚੀਰਦੀ ਹੋਈ ਜਾਏ ਵੀ ਲੋਕਾਂ ਨੂੰ ਪਤਾ ਚੱਲੇ ਕੀ ਹੈ ਤੁਸੀਂ ਕਥਾ ਕਰਨ ਦੀ ਥਾਂ ਤੇ ਲੋਕਾਂ ਨੂੰ ਉੱਥੇ ਜਾ ਕੇ ਵਾਇਗਰੂ ਵਾਇਗਰੂ ਚ ਪਾ ਕੇ ਭੇਜ ਦਿੰਦੇ ਹੋ ਉਹਨਾਂ ਨੂੰ ਸੱਚ ਦੱਸਦੇ ਨਹੀਂ ਹੈਗੇ ਕਿ ਕਿੱਥੇ ਦੁਨੀਆ ਛੋਇਆ ਕੀ ਹੈ ਸਾਡੇ ਨਾਲ ਜਿਹੜਾ ਬੰਦਾ ਸੱਚ ਬੋਲਦਾ ਹੈਗਾ ਉਹ ਚੁਬੱਧਾ ਲੋਕਾਂ ਨੂੰ ਤਾਂ ਇਹ ਕਹਿੰਦੇ ਕਿ ਜਿਸ ਨੂੰ ਤੁਸੀਂ ਮਾਰ ਨਹੀਂ ਸਕਦੇ ਨਾ ਉਸ ਨੂੰ ਬਦਨਾਮ ਕਰ ਦਿਓ ਤੇ ਉਹੀ ਤੁਸੀਂ ਕਰ ਰਹੇ ਹੋ ਠੀਕ ਹੈ ਅਸੀਂ ਸਾਨੂੰ ਇੱਜਾ ਸਿਖਾਈ ਦੀ ਜੀ ਕਿ ਬੀਬੀ ਆ ਦੀ ਇੱਜ਼ਤ ਕਿਵੇਂ ਕਰਨੀ ਹੈ ਤਾਂ ਮੈਂ ਤੁਸੀਂ ਤੁਸੀਂ ਕਰਕੇ ਜਾਂ ਭੈਣ ਜੀ ਕਰਕੇ ਬੀਬਾ ਜੀ ਕਰਕੇ ਬੋਲ ਰਿਹਾ ਨੀ ਤਾਂ ਤੁਸੀਂ ਜੀ ਸਾਡੇ ਨਾ ਰੱਗਿਆਂ ਤੇ ਸਾਡੇ ਗਰੰਥੀਆਂ ਦੇ ਸਾਡੇ ਪਾਠੀਆਂ ਤੇ ਕਥਾਵਾਚਕਾਂ ਦੇ ਉਂਗਲ ਚੱਕੋਂਗੇ ਤਾਂ ਬਰਦਾਸ਼ ਅਸੀਂ ਵੀ ਨਹੀਂ ਕਰਨਾ ਦੂਜੀ ਵਾਰੀ ਬੋਲਦੇ ਮੈਂ ਮੈਂ ਇਹ ਨਹੀਂ ਕਰਨਾ ਘੱਟੋ ਕਰਨਾ ਮੇਰੇ ਨਾਲ ਹੋਰ ਮੇਰੇ ਨਾਲ ਮੇਰੇ ਵਰਗੇ ਹੋਰ ਬਹੁਤ ਹੋਣਗੇ ਜਿਹੜੇ ਬੋਲਣ ਤੇ ਆਗੇ ਤਾਂ ਫਿਰ ਚੁੱਪ ਨਹੀਂ ਕਰਨਾ ਜੇ ਚੀਜ਼ ਤੁਹਾਡੇ ਕੋਲ ਕੋਈ ਸਬੂਤ ਹੈਗਾ ਤਾਂ ਸਬੂਤ ਦਿਖਾਓ 15 ਮਿੰਟ ਤੁਸੀਂ ਗੱਲ ਕੀਤੀ ਹੈ ਤੁਹਾਡੇ ਕੋਲ 15 ਮਿੰਟ ਚ ਇੱਕ ਗੱਲ ਵੀ ਰਿਕਾਰਡਿੰਗ ਕਰ ਸਕਦੇ ਤੁਸੀਂ ਜੇ ਅਸਲ ਚ ਕੋਈ ਗੱਲ ਹੋਈ ਹੋ ਤਾਂ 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 ਰਿਕਾਰਡਿੰਗ ਤੁਹਾਡੇ ਕੋਲ ਹੋਏ 2 ਮਿੰਟ ਤੋਂ ਪਹਿਲਾਂ ਕੰਗਾਲ ਵਹੀ ਨਹੀਂ ਹਵਾਈ ਤੀਰ ਮਾਰਦੇ ਫਿਰਦੇ ਆ ਤੇ ਚਾਹਨੇ ਰੋ ਰੋ ਕੇ ਡਰਾਮਾ ਕਰੋਗੇ ਤੇ ਰੋ ਰੋ ਕੇ ਕੀ ਝੂਠ ਸੱਚ ਹੋ ਜੂਗਾ ਬਈ ਬਾਈ ਤੁਹਾਨੂੰ ਸਰ ਆ ਉਹ ਤੇ ਇਹ ਦੀਆਂ ਕਹਿੰਦੇ ਕਿ ਜੇ ਸਿਰਫ ਸਮਾਗਮ ਚਾਹੀਦੇ ਆ ਜਾਂ ਸਮਾਗਮ ਹੀ ਚਾਹੀਏ ਤੇ ਅਰੇ ਦੱਸੋ ਬਾਬਾ ਜੀ ਦਿਲ ਦੇ ਬਹੁਤ ਵੱਡੇ ਐ ਤੁਹਾਨੂੰ ਚਾਰ ਪੰਜ ਸਮਾਗਮ ਤਾਂ ਤੁਹਾਨੂੰ ਉਹ ਵੈਸੇ ਹੀ ਦੇ ਦੇਣਗੇ ਠੀਕ ਹੈ ਜੀ ਪਰ ਇਹ ਬਲੈਕਮੇਲਿੰਗ ਕਰਨ ਆ ਰਹੇ ਨੇ ਤੁਸੀਂ ਕੰਮ ਕੀਤਾ ਕੇ ਬਾਬਾ ਜੀ ਨੂੰ ਬਲੈਕਮੇਲ ਕਰੋਗੇ ਇਹ ਅਨਾਂ ਦੇ ਚੈਰੈਕਟਰ ਤੇ ਤੁਸੀਂ ਉਂਗਲ ਚੱਕੋਗੇ ਤੇ ਉਹਦੇ ਨਾਲ ਤੁਸੀਂ ਵੀ ਬਦਨਾਮ ਕਰਕੇ ਕਰੋਗੇ ਤਾਂ ਉਹਦੇ ਨਾਲ ਕੁਝ ਨਹੀਂ ਹੋਊਗਾ ਕਹਿੰਦੇ ਆ ਪਿਆਰ ਨਾਲ ਤੁਸੀਂ ਕਿਸੇ ਨਹੀਂ ਜਿੱਦੇ ਕੜਾ ਚਾਹਦੇ ਹੋ ਪਰ ਜੇ ਕਹੋਗੇ ਬਲੈਕਮੇਲ ਕਰਕੇ ਕਿਸੇ ਨੂੰ ਕੁਝ ਲੈ ਲਓਗੇ ਉਹ ਉਹ ਕੁਝ ਵੀ ਨਹੀਂ ਮਿਲਦਾ ਹੁੰਦਾ ਤੁਸੀਂ ਜਿਹੜੇ ਤੂੰ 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 ਕਰਕੇ ਬਾਬਾ ਜੀ ਨਾਲ ਗੱਲ ਕਰ ਰਿਹਾ ਆ ਤੁਹਾਨੂੰ ਬੇਟਾ ਬੇਟਾ ਕਰ ਰਿਹਾ ਇੱਥੋਂ ਤੁਹਾਡੀ ਪਰਵਰਿਸ਼ ਦਾ ਪਤਾ ਚੱਲਦਾ ਦੋਨੋਂ ਭਾਈ ਭੈਣਾਂ ਦੀ किए वे अः ज ग्रंथी है वे कथावा चुके उन्हें इज्जत नी दी है तिखा बोलते ने कथा के रास नहीं आता करके उन्हें बहुत लोग दुनिया के उतो हटा फिर कि किस तरीके करेक्ट असैसीनेशन करिए उंगल चुकी है या फिर करिए क्योंकि वह उन्हें कद सुन के देखना कथाव थोड़ी तो मैं कद कोई सुनी नहीं हैगी सुनी ਮਨੁੱਖਾਂ ਨਾਲ ਮਿਲਿਆ ਨਹੀਂ ਹੈਗਾ ਪਰ ਉਹਨਾਂ ਨੂੰ ਆ YouTube ਤੇ ਜੋ ਸੁਣਿਆ ਹੈ ਨਾ ਇਹ ਜਾਣਦਾ ਹੈ ਕਿ ਰੱਬ ਦਾ ਬੰਦਾ ਕਦੇ ਪਾਪ ਨਹੀਂ ਕਰਦਾ ਰੱਬ ਤੋਂ ਡਰਦਾ ਨਾ ਜਿਹੜੇ ਪਾਪ ਕਰਦੇ ਆ ਉਹ ਹੋਰ ਹੁੰਦੇ ਹੈਗੇ ਆ ਉਹ ਸਾਰੇ ਆ ਪਾਪ ਵੀ ਕਰਨਗੇ ਤੇ ਖਾਣਗੇ ਵੀ ਤੇ ਹੋਰ ਬਹੁਤ ਚੀਜ਼ਾਂ ਕਰਨਗੇ ਕਹਾਵਤ ਹੈ ਜਿਸਨੂੰ ਤੁਸੀਂ ਬਗਾਰ ਨਹੀਂ ਸਕਦੇ ਜਿਸ ਦਾ ਤੁਸੀਂ ਕੁਝ ਬਗਾਰ ਨਹੀਂ ਸਕਦੇ ਉਹਨੂੰ ਬਦਨਾਮ ਕਰ ਦੋ ਖਾਲਸਾ ਕਾਲਜ ਦੇ ਡੀਨ ਚਦਨ ਕੁਕਾਰਮ ਕਾ ਕਿਆ ਆਇਆ ਸੀਗਾ ਉਹਨੂੰ ਪੰਥ ਚੋਂ ਛੇਕਿਆ ਗਿਆ ਸੀ ਤੁਸੀਂ ਉਦੋਂ ਕਿਉਂ ਨਹੀਂ ਬੋਲੇ ਉਹ ਜਦੋਂ ਪੰਥ ਚੋਂ ਛੇਕੇ ਹੋਏ ਨੂੰ ਵਾਪਸ ਲਿੱਤਾ ਗਿਆ ਤੁਸੀਂ ਉਦੋਂ ਕਿਉਂ ਨਹੀਂ ਬੋਲੇ ਭੈਣ ਜੀ ਬਿਨਾਂ ਸਬੂਤਾਂ ਦੇ ਸਾਡੇ ਪ੍ਰਚਾਰਕਾਂ ਦੇ ਉਂਗਲ ਨਾ ਚੱਕਣਾ ਅੱਗੇ ਤੋਂ ਇਹਦਾ ਅਸੀਂ ਵੀ ਬੋਲਣ ਵੇਲੇ ਅੱਗੇ ਤੋਂ ਲਿਆਜ ਨਹੀਂ ਕਰਨਾ ਖੰਡੇ ਦੀ ਧਾਰ ਤੇ ਉਹ ਸੱਚ ਬੋਲਦੇ ਨੇ ਜੋ ਕਿ ਥੋਡੇ ਵਰਗਿਆਂ ਦੇ ਪਖੰਡੀ ਇੱਥੇ ਕੀਰਤਨੀਆਂ ਤੋਂ ਜਰਿਆ ਨਹੀਂ ਜਾਂਦਾ ਸਾਰੇ ਕੀਰਤਨੀਆਂ ਮਾਰੇ ਨਹੀਂ ਸਾਰੇ ਕੀਰਤਨੀਆਂ ਚੰਗੇ ਆ ਮੈਂ ਪਰ ਪਖੰਡੀ ਕੀਰਤਨੀਆਂ ਆ ਕਹਿ ਰਹੇ ਹਾਂ ਜਿਹੜੇ ਤੁਹਾਡੇ ਵਰਗੇ ਆ ਲਿਪਸਟਿਕ ਲਾਈ ਫਿਰਦੇ ਆ ਤੁਸੀਂ ਇੱਥੇ ਹੋ ਰਹਿ ਨਾਲ 20 10 20 ਕਿੱਥੇ ਲਿਖਿਆ ਸਾਡੇ ਵੀ ਵਿਚਾਰੇ ਉਹ ਬੀਬੀ ਜੀ ਥ੍ਰੈਡਿੰਗ ਕਰਾਉਂਦੇ ਸੀ ਉਹਨਾਂ ਦੇ ਤਾਂ ਵੀ ਉਂਗਲ ਚੱਕੀ ਗਈ ਸੀ ਤੇ ਤੁਸੀਂ ਇੱਥੇ ਸਟੇਜ ਤੇ ਲਿਪਸਟਿਕ ਲਾ ਕੇ ਬੈਠੇ ਹੋ ਤੇ ਸਾਡੇ ਮਤਲਬ ਦੂਜੀ ਬੀਬੀਆਂ ਨੂੰ ਕੀ ਜਾ ਕੇ ਪਰੇ ਚੱਲਦਾ ਕੀ ਸਿੱਖਣੀਆਂ ਹੋਰ ਕਿ ਜਦੋਂ ਇਹ ਕੀਰਤਨੀਆਂ ਲਾ ਸਕਦੇ ਲਿਪਸਟਿਕ ਤਾਂ ਅਸੀਂ ਵੀ ਲਾ ਸਕਦੀਆਂ ਹਾਂ ਇਹ ਆਤੀ ਡੇਟੋਰੀ ਨੇ ਸਾਡੇ ਬੱਚਿਆਂ ਦੇ ਬੁਰਾ ਅਸਰ ਪਾੰਦੀ ਹੈ ਲਾਇਕਸ ਤੇ ਲਈ ਡਰਾਮੇ ਹੋ ਰਿਹਾ ਸਾਰਾ ਕੁਝ ਕਰ ਰਿਹਾ ਰੋ ਰੋ ਕੇ ਝੂਠ ਨੂੰ ਸੱਚ ਬਣਾਣਾ ਚਾਹੁੰਦੇ ਆ ਤੁਸੀਂ ਤੁਸੀਂ ਵੀ ਸੁਣਾਓ ਨੰਗੀ ਧਾਰ ਦੇ ਵਾਂਗੂ ਸ਼ਬਦਾਂ ਨੂੰ ਕਥਾਨ ਕਥਾ ਨੂੰ ਨੰਗੀ ਧਾਰ ਦੇ ਸ਼ਬਦਾਂ ਵਾਂਗੂ ਨੰਗੀ ਤਲਵਾਰ ਦੀ ਧਾਰ ਦੇ ਸ਼ਬਦਾਂ ਵਾਂਗੂ ਸੁਣਾਓ ਲੋਕ ਤੁਹਾਨੂੰ ਸੁਣਾ ਸੁਣਣਗੇ ਤੇ ਤੁਹਾਡੀ ਵਾਵਾ ਕਰਨਗੇ ਇਹ ਨਹੀਂ ਕਿ ਤੁਸੀਂ ਇੱਥੇ ਬੈਠੇ ਹੋ ਤੇ ਸਿਰਫ ਜਾ ਕੇ ਸੰਗਤ ਨੂੰ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਕਰਾ ਕਰਾ ਕੇ ਭੇਜਤਾ ਉਹਨਾਂ ਨੂੰ ਸਿਖਾਇਆ ਕੁਝ ਨਹੀਂ ਕਿ ਸਾਡੇ ਨਾਲ ਸਾਡੇ ਕਾਮਨ ਆ ਕੀ ਹੋਇਆ ਕੀ ਸੱਚ ਹੈ ਕੀ ਝੂਠ ਹੈ ਕਿੱਦਾਂ ਅਸੀਂ ਸੋਚੀਏ ਕਿੱਦਾਂ ਅਸੀਂ ਰਹੀਏ ਕਿੱਦਾਂ ਅਸੀਂ ਹਰੇਕ ਦੀ ਧੀ ਭੈਣ ਨੂੰ ਆਪਣੀ ਧੀ ਭੈਣ ਸਮਝੀਏ ਤੇ ਇਦਾਂ ਦੀਆਂ ਚੀਜ਼ਾਂ ਨਹੀਂ ਹੁੰਦੀਆਂ ਤੁਸੀਂ ਪੱਟਾਂ ਦੇ ਥਾਪੀਆਂ ਮਰਵਾ ਰਹੇ ਹੋ ਸ਼ੇਕ ਹੈਂਡ ਹੋ ਰਿਹਾ ਹੈਗਾ ਹੋਰ ਸਭ ਚੀਜ਼ਾਂ ਹੋ ਰਹੀਆਂ ਸਟੇਜ ਦੇ ਉੱਤੇ ਠੋਡੇ ਪ੍ਰੋਗਰਾਮਾਂ ਦੇ ਵਿੱਚ ਰਿਕਾਰਡ ਹੋਇਆ ਹੋਇਆ ਤੇ YouTube ਦੇ ਉੱਤੇ ਸਰੇਆਮ ਪਿਆ ਹੈਗਾ ਜਿਸ ਨੂੰ ਅਟੈਚ ਕਰ ਦਾਂਗੇ ਤੁਸੀਂ ਜੇ ਤੁਸੀਂ ਨਹੀਂ ਦੇਖਿਆ ਤੋ ਲੈ ਕੇ ਆਉਂਗੇ ਤਾਂ ਤੁਹਾਨੂੰ ਦੇਖ ਕੇ ਯਾਜੂਆ ਅੱਗੇ ਤੋਂ ਸ਼ਰਮ ਕਰਿਆ ਕਰੋ ਸਟੇਜ ਤੇ ਬਗਾਨੇ ਤੇ ਬਗਾਨੇ ਬੰਦੇ ਦੇ ਨਾਲ ਠਾਪੇ ਆ ਜਾਂ ਸ਼ੇਕ ਹੈਂਡ ਨਹੀਂ ਕਰੀਦੇ ਹੁੰਦੇ ਕਿਉਂਕਿ ਇੱਥੇ ਜਿਹੜੇ ਬੱਚੇ ਹੁੰਦੇ ਸਾਡੇ ਉਹਨਾਂ ਤੇ ਬੁਰਾ ਅਸਰ ਪੈਂਦਾ ਹੈ। ਕਿਹਾਗਾ ਬੋਲਣ ਦਾ ਬਹੁਤ ਖੁਸ਼ ਆ ਪਰ ਇਹ ਅੱਗੇ ਬੀਬੀ ਹੈਗੀ ਇਸ ਕਰਕੇ ਪਹਿਲੀ ਵਾਰ ਤੁਹਾਨੂੰ ਸਮਝਾਣੇ ਫਰਜ਼ ਪੈਂਦਾ ਹੈਗਾ। ਦੂਜੀ ਵਾਰੀ ਤੁਸੀਂ ਫੇਰ ਬੋਲ ਕੇ ਦੇਖਣਾ ਫੇਰ ਤੁਹਾਨੂੰ ਥੋੜੇ ਅੱਗੇ ਵੀ ਵੀਡੀਓ ਕੱਢ ਕੇ ਦਿਖਾ ਦਾਂਗੇ ਤੁਹਾਡੇ। ਦੂਜੇ ਦਿਨ ਕੁਛ ਕਹਿਣ ਤੋਂ ਪਹਿਲਾਂ ਨਾ ਆਪਣੀ ਪੀੜੀ ਥੱਲੇ ਛੋਟਾ ਮਾਰ ਲਓ। ਬਾਬਾ ਜੀ ਦੇ ਉਂਗਲ ਚੱਕ ਰਿਆਂ ਬਾਬਾ ਜੀ ਦਾ ਕਿਰਦਾਰ ਪਤਾ ਕਿਹਦਾ ਕੈਸਾ। ਤੁਸੀਂ ਜਰਾ ਉਹਨਾਂ ਦੇ ਸ਼ਬਦ ਦੀ ਸੁਣ ਕੇ ਦੇਖ ਲੈਣਾ ਤੇ ਤੁਹਾਨੂੰ ਪਤਾ ਚੱਲ ਜਾਊਗਾ ਕਿ ਉਹ ਕਥਾਵਾਚਕ ਜਿਹੜਾ ਖੰਡੇ ਦੀ ਧਾਰ ਤੇ ਬੋਲਦਾ ਜਿਸ ਨੂੰ ਲੋਕੋ ਰਸਤੇ ਦੌੜਾਣਾ ਚਾਹੁੰਦੇ ਆ ਤੇ ਉਹ ਉਹਦੇ ਬਾਰੇ ਤੁਸੀਂ ਉਂਗਲ ਚੱਕੋਗੇ ਜਿਹੜਾ ਸੱਚ ਬੋਲਦੇ ਹੋ ਡਰਦਾ ਨਹੀਂ। ਤੁਸੀਂ ਤਾਂ ਸੇ ਅੱਜ ਜੇ ਸੰਤ ਜਨਮ ਸਿੰਘ ਭਿੰਡਰਾਲੇ ਆਉਂਦੇ ਨਾ ਤੁਸੀਂ ਤਾਂ ਉਹਨਾਂ ਦੇ ਵੀ ਅੱਜ ਉਂਗਲ ਚੱਕਦੇ ਨਹੀਂ ਸੀ। ਤੇਸ ਮਾਫ ਕਰੋ ਬੀਬਾ ਜੀ ਹੱਥ ਜੁੜੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਤੇ ਘਾਟਾ ਵਾਦਨਾ ਬੋਲੇ ਜੇ ਇਸ ਕਰਕੇ ਸੰਗਤ ਨੇ ਸੁਣਨਾ ਇਸ ਕਰਕੇ ਬਸ ਕਹਿੰਦੇ ਨੇ ਥੋੜੇ ਸ਼ਬਦਾਂ ਨੂੰ ਵੱਧ ਸਮਝੋ ਤੇ ਇਸ਼ਾਰੇ ਇਸ਼ਾਰੇ ਚ ਗੱਲ ਸਮਝੋ ਇਸ ਵਾਰੀ ਲਿਆਜ ਕਰ ਲਿਆ ਦੂਜੀ ਵਾਰੀ ਨਹੀਂ ਕਰਾਂਗੇ ਜੇ ਤੁਸੀਂ ਭਾਈ ਸਾਹਿਬ ਤੇ ਕੀਤਾ ਹਾਂ ਕਰਨਾ ਸਮੂਹਤਾ ਦੇ ਨਾਲ ਦਿਖਾਓ ਸਾਰੇ ਸਬੂਤ ਵੀਡੀਓ ਦੇ ਪਾਓ ਦਿਖਾਓ ਅਸੀਂ ਭਾਈ ਸਾਹਿਬ ਤੋਂ ਆਪ ਜਾ ਲਿਆਂਗੇ ਠੀਕ ਹੈ ਨਾ ਪਰ ਆਪਣੇ ਭਾਈ ਨੂੰ ਵੀ ਸਮਝਾ ਲਈ ਕਿ ਤੂੰ ਤੜਾਕ ਕਰਕੇ ਜਾਂ ਬਾਬਿਆਂ ਨਾਲ ਵੱਡੇ ਬਜ਼ੁਰਗਾਂ ਨਾਲ ਗੁਰੂ ਮਹਾਰਾਜ ਦੇ ਵਜੀਰਾ ਨਾਲ ਤੂੰ ਤੜਾਕ ਕਰਕੇ ਗੱਲ ਨਹੀਂ ਕਰੀਦੀ ਹੁੰਦੀ ਉਹ ਤੁਹਾਨੂੰ ਬੇਟੀ-ਬੇਟੀ ਕਰਕੇ ਗੱਲ ਕਰ ਰਿਹਾ ਤੁਸੀਂ ਤੂੰ-ਤੂੰ ਕਰਕੇ ਗੱਲ ਕਰੀਏ ਤੂੰ ਇਦਾਂ ਤੂੰ ਉਦਾਂ ਢੂਣੀ ਕੌਣ ਬੋਲਣ ਵਾਲੀ ਇੰਨੀ ਤੂੰ ਕਥਾ ਨਹੀਂ ਕੀਤੀ ਹੁੰਦੀ ਜਿੰਨੀ ਬਾਬਾ ਜੀ ਦੇ ਇੱਥੇ ਵਿਚਾਰ YouTube ਤੇ ਪਏ ਆ ਇਹ ਕਥਾਵਾਂ ਉਹਨਾਂ ਨੇ ਕੀਤੀਆਂ ਤੇਰੀ ਤੇਰੀ ਕਥਾਵਾਂ ਦੱਸਦੇ ਕਿੰਨੇ-ਕਿੰਨੇ ਆ ਗਹਿਗੀਆਂ ਕਿੰਨੀਆਂ ਕਥਾਵਾਂ ਤੂੰ ਕੀਤੀ ਹਤੇ ਲੋਕਾਂ ਨੂੰ ਸੁਣਾ ਲਈ ਗਨਾ ਦੇ ਅੱਜ ਤੱਕ ਕਿੰਨੀਆਂ ਕਥਾਵਾਂ ਕੀਤੀਆਂ ਬਸ ਉੱਤੇ ਜਾਓ ਜੀ ਲੋਕਾਂ ਨੂੰ ਬੀ ਕੁ ਬਣਾਓ ਵਾਈਡਰੂ ਵਾਈਡਰੂ ਕਰੋ ਲਿਪਸਟਿਕ ਲਾ ਕੇ ਵਾਈਡਰੂ ਵਾਈਡਰੂ ਕਰ ਕਰਕੇ ਤੇ ਆ ਜਾਓ ਜੀ ਲੋਕਾਂ ਨੂੰ ਇਹ ਨਾ ਸੁਣਾਓ ਕਿ ਸਾਡੇ ਗੁਰੂਆਂ ਨੇ ਕਿਵੇਂ ਚੀਰਿਆ ਗਿਆ ਸਾਡੇ ਸ਼ਹੀਦਾਂ ਨੇ ਕੀ ਹੋਇਆ ਉਹ ਉਹਨਾਂ ਨੇ ਕਿਵੇਂ ਕਿਵੇਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਉਹ ਚੀਜ਼ਾਂ ਨਾ ਸੁਣਾਓ ਬਸ ਟਾਈਮ ਆਪਣਾ ਪੂਰਾ ਕਰਕੇ ਕਿ ਹਾਂ ਜੀ ਮੈਂ ਇੱਕ ਦੋ ਘੰਟੇ ਦਾ ਲੈਕਚਰ ਦੇਣਾ ਤੇ ਮੈਨੂੰ ਇੰਨੇ ਵੇਸੇ ਮਿਲ ਜਾਣੇ ਬਸ ਜਾਓ ਗੋਲ ਇਕੱਠੀ ਕਰਕੇ ਆ ਜਾਓ ਅਸੀਂ ਵੀ ਜਾਣਦੇ ਜਿਹੜਾ ਸਾਰਾ ਇਹ ਡਰਾਮਾ ਹੈਗਾ ਸਾਰਾ ਗੋਲਕ ਦਾ ਹੈਗਾ ਰੌਲਾ ਜੇ ਪ੍ਰੋਗਰਾਮ ਹੀ ਚਾਹੀਦੇ ਹੈ ਜੇ ਸੰਗਤੀ ਚਾਹੀਦੀ ਤੁਸੀਂ ਵੈਸੇ ਹੀ ਦੱਸ ਦਿਓ ਸਟੇ ਕਮੈਂਟ ਪਾ ਕੇ ਦੱਸ ਦੇਣਾ ਕਿੰਨੇ ਪ੍ਰੋਗਰਾਮ ਚਾਹੀਦੇ ਆ ਬਾਬਾ ਜੀ ਨੂੰ ਅਜੇ ਤੱਕ ਤਾਂ ਮੈਂ ਮਿਲਿਆ ਨਹੀਂ ਪਰ ਬਾਬਾ ਜੀ ਨੂੰ ਬੇਇੰਤਿਜਾਰ ਕਰਕੇ ਤੁਹਾਨੂੰ ਉਹਨੇ ਇੱਕ ਪ੍ਰੋਗਰਾਮ ਦਿਵਾ ਦੂੰਗਾ ਤੇ ਦੂਜੀ ਵਾਰੀ ਸਾਡੇ ਦੂਜੀ ਵਾਰੀ ਸਾਡੇ ਕਿਸੇ ਵੀ ਪ੍ਰਚਾਰਕਾਰੇ ਉਂਗਲ ਨਾ ਚੱਕਣਾ ਜੇ ਚੱਕੋਗੇ ਤਾਂ ਸਬੂਤਾਂ ਸਮੇਤ ਚੱਕਣਾ ਨਹੀਂ ਨਾ ਦੁਜੀ ਵਾਰੀ ਕੋਈ ਲਈ ਆਜ ਨਹੀਂ ਕਰੇਗਾ ਮੈਂ ਸ਼ਾਇਦ ਕਰ ਜਾ ਪਰ ਸੰਗਤ ਨਹੀਂ ਕਰੇਗੀ ਇਸ ਕਰਕੇ ਵਾਇਗੁਰਜੀ ਦੇ ਖਾਲਸਾ ਵਾਇਗੁਰਜੀ ਦੀ ਫਤਹ